ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਘੱਟੋ ਘੱਟ ਆਪਾਂ ਦਸ ਨਗ ਦਿਖਾਉਣੇ ਆ, ਤੇ ਐਨੀਮਲ ਆ ਜਿਹੜੇ ਦੋਸਤੋ ਸਾਰੇ ਸੇਲ ਨੇ, ਜਿਨ੍ਹਾਂ ਦੇ ਵਿੱਚ ਬਿਲਕੁਲ ਤੁਹਾਨੂੰ ਮੇਲ ਤੇ ਝੋਟੀਆਂ ਵੇਖਣ ਦੇ ਵਿੱਚ ਮਿਲਣਗੀਆਂ। ਦੋ ਵਹਿੜਾਂ ਹੋਣਗੀਆਂ, ਬਾਕੀ ਗੱਭਣ ਝੋਟੀਆਂ ਵੀ ਹੋਣਗੀਆਂ, ਜਿਨ੍ਹਾਂ ਦੇ ਵਿੱਚ ਦੋ ਤਿੰਨ ਗਿਣਤੀ ਹੋਵੇਗੀ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਬਾਕੀ ਕੁਝ ਕੁ ਜਿਹੜੀਆਂ ਅਫਸਰ ਝੋਟੀਆਂ ਨੇ ਹਜੇ ਖਾਲੀ ਆ, ਉਹ ਵੀ ਤਕਰੀਬਨ ਹੋਣਗੇ ਐਨੀਮਲ, ਤੇ ਜਿਹੜਾ ਭਾਅ ਪੜਤਾ ਬਿਲਕੁਲ ਜਾਇਜ਼ ਹੋਵੇਗਾ, ਵਾਜਬ ਰੇਟ ਹੋਣਗੇ। ਸੋ ਆਪਦੀ ਜਿਹੜੀ ਵਿਜ਼ਿਟ ਹੈਗੀ ਆ ਤੁਹਾਨੂੰ ਖਾਸ ਸਰਹਾਲੀ ਕਰਨੀ ਪਵੇਗੀ, ਵੱਡੀ ਸਰਹਾਲੀ ਆ ਦੋਸਤੋ। ਤੇ ਬਾਕੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਸਾਰੀ ਆਪਾਂ ਵੀਰ ਹੋਣਾ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਐਨੀਮਲ ਜਿਹੜੇ ਹੈਗੇ ਦੋਸਤੋ ਸਾਰੇ ਚੰਗੇ ਆ, ਬਿਲਕੁਲ ਭਾਅ ਰੇਟ ਜਿਹੜਾ ਹੈਗਾ ਉਹ ਬਿਲਕੁਲ ਜਾਇਜ਼ ਆ। ਕਾਰਨ ਜਿਹੜਾ ਇਹ ਬਣ ਗਿਆ ਸੀਗਾ, ਬਾਕੀ ਵੀਰ ਹੋਣਾ ਦਾ ਜਿਹੜਾ ਵੀਜ਼ਾ ਆਇਆ ਸੀਗਾ ਬਾਹਰ ਦਾ, ਫੋਰਨ ਦਾ, ਤੇ ਐਨੀਮਲ ਜਿੰਨੇ ਵੀ ਘਰ ਦੇ ਹੈਗੇ ਆ, ਘਰੇਲੂ ਪਸ਼ੂ ਰੱਖੇ ਹੈਗੇ ਆ, ਉਹ ਸਾਰੇ ਵਿਕਾਊ ਨੇ ਅੱਜ ਦੀ ਤਰੀਕ ਦੇ ਵਿੱਚ। ਅੱਜ ਆਪਾਂ ਚੌਦਾਂ ਜਨਵਰੀ ਨੂੰ ਇਹ ਵੀਡੀਓ ਬਣਾ ਰਹੇ ਹਾਂ, ਤੇ ਸਮਾਂ ਜਿਹੜਾ ਦੋਸਤੋ ਤਕਰੀਬਨ ਦਸ ਸਾਢੇ ਦਸ ਵਜੇ ਦਾ ਜਿਹੜਾ ਸਮਾਂ ਹੈਗਾ। ਤੇ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਵੀਰ ਦੇ ਨਾਲ ਕਰ ਲੈਂਦੇ ਹਾਂ ਗੱਲਬਾਤ। ਗਰਾਊਂਡ ਤੇ ਜਿਹੜੀ ਪੂਰੀ ਜਾਣਕਾਰੀ ਆ, ਇਨਫੋਰਮੇਸ਼ਨ ਵੀਰ ਦੇ ਦੇਗਾ। ਸੋ ਚੱਲਦੇ ਹਾਂ ਵੀਰ ਦੇ ਕੋਲ, ਪੁੱਛ ਲੈਂਦੇ ਕੀ ਨਾਮ ਆ ਵੀਰ। ਵੀਰ, ਇੱਕ ਸਭ ਤੋਂ ਪਹਿਲਾਂ ਆਪਣਾ ਨਾਮ ਜ਼ਰੂਰ ਦੱਸ ਦਿਓ ਜੀ।
ਗੁਰਮੀਤ ਸਿੰਘ।
ਗੁਰਮੀਤ ਵੀਰੇ, ਪਹਿਲੇ ਨੰਬਰ ਤੇ ਮੈਂ ਜਿੱਦਾਂ ਦੱਸਿਆ ਵੀ ਘੱਟੋ ਘੱਟ ਵੀ ਦਸ ਨਗ ਆਪਣੇ ਕੋਲ ਵਿਕਾਊ ਆ, ਤੇ ਪਹਿਲੇ ਨੰਬਰ ਤੇ ਵੀਰ ਜੀ ਜਿਨ੍ਹਾਂ ਦੇ ਵਿੱਚ ਕੱਟੀਆਂ, ਝੋਟੀਆਂ, ਮੱਝਾਂ ਵੀ ਹੈਗੀਆਂ ਨੇ, ਵਹਿੜਾਂ ਵੀ ਹੈਗੀਆਂ ਵਿਕਾਊ, ਗੱਭਣ ਵੀ ਹੈਗੀਆਂ ਤੇ ਖਾਲੀ ਵੀ ਹੈਗੀਆਂ।
ਹਾਂਜੀ। ਹਾਂਜੀ।
ਠੀਕ ਹੈ ਜੀ। ਤੇ ਟੋਟਲ ਮਿਲਾ ਕੇ ਜਿਹੜੇ ਦਸ ਐਨੀਮਲ ਆ। ਪਹਿਲੇ ਨੰਬਰ ਤੇ ਦੋਸਤੋ ਤੁਸੀਂ ਮੇਲ ਕਾਫ ਜਿਹੜਾ ਮੇਲ ਕੱਟਾ ਦੇਖ ਰਹੇ ਹੋ, ਤੇ ਉਮਰ ਵੀਰ ਇਹਦੀ ਕਿੰਨੀ ਹੋਵੇਗੀ?
ਇਹ ਦੋ ਦੰਦ ਆ।
ਦੋਂਦਾ ਹੈ, ਮਤਲਬ ਕਿ ਢਾਈ ਸਾਲ ਦੇ ਨੇੜੇ ਤੇੜੇ ਉਮਰ ਹੈਗੀ ਆ।
ਹਾਂਜੀ। ਇਹ ਹੈਗੀ ਇੰਨੀ ਕੁ, ਘਰ ਦਾ ਹੀ ਆ।
ਠੀਕ ਆ, ਠੀਕ ਆ। ਤੇ ਜੰਪ ਵਗੈਰਾ ਲਾਉਂਦਾ ਜੀ?
ਹਾਂਜੀ ਹਾਂਜੀ, ਲਾਉਂਦਾ, ਗੱਡੀ ਵੀ ਜੋੜਦਾ ਵਾ।
ਗੱਡੀ ਵੀ ਜੁੱਪਿਆ ਹੈਗਾ।
ਹਾਂਜੀ।
ਬਾਕੀ ਇਹ ਨੱਥ ਨੂੰ ਪ੍ਰੋਪਰ ਨਹੀਂ ਲੱਗੀ।
ਨੱਥ ਨਹੀਂ ਪਾਈ, ਝੱਬੂ।
ਠੀਕ ਆ, ਝੱਬੂ ਪਾ ਹਨਾ, ਤਲਿਆਰਾ ਪਾ ਕੇ ਆਪਾਂ ਲੈ ਜਾਂਦੇ ਇਹਨੂੰ।
ਹੂੰ। ਤਲਿਆਰਾ ਪਾਈਦਾ, ਅੱਜ ਸੰਗਲ ਪਾਇਆ।
ਠੀਕ ਆ। ਸੋ ਬਾਕੀ ਜਿਹੜੀ ਦੋਸਤੋ ਢਾਈ ਸਾਲ ਦੀ ਉਮਰ ਹੈਗੀ ਆ, ਦੋਂਦਾ ਮੂੰਹੋਂ, ਤਾਂ ਮੈਂ ਵੀਰ ਨੂੰ ਕਹੂੰਗਾ ਇੱਕ ਵਾਰੀ ਖੋਲ ਕੇ ਆਪਾਂ ਮੋਟੇ ਜਿਹੇ ਤੌਰ ਤੇ ਇਹਨੂੰ ਦਿਖਾ ਦਈਏ, ਤੇ ਇਹਦੀ ਜਿਹੜੀ ਕੀਮਤ ਆ ਵੀਰ ਉਹ ਵੀ ਜ਼ਰੂਰ ਨਾਲ ਦੱਸ ਦਿਓ ਜੀ।
ਵੀਰ ਜੀ ਵੀਹ ਹਜ਼ਾਰ ਰੁਪਈਆ।
ਵੀਹ ਹਜ਼ਾਰ ਵੀਹ ਹਜ਼ਾਰ ਜਿਹੜੀ ਦੋਸਤੋ ਮੁੱਲ ਹੈਗਾ, ਡਿਮਾਂਡ ਆ ਮਾਲੀ ਦੀ। ਤੇ ਮੌਕੇ ਤੇ ਜਿਹੜਾ ਮਾਨਤਾਨ ਆ, ਮੈਂ ਪਹਿਲਾਂ ਜਿਹੜਾ ਦੋਸਤੋ ਡਿਸਕਸ ਕਰ ਦਿੰਦਾ, ਮੌਕੇ ਤੇ ਮਾਨਤਾਨ ਹੈਗਾ ਹਰ ਇੱਕ ਇੱਕ ਐਨੀਮਲ ਦੇ ਵਿੱਚ ਹੋ ਜਾਏਗਾ, ਕੋਈ ਫਿਕਸ ਜਿਹੜਾ ਪ੍ਰਾਈਜ਼ ਨਹੀਂ ਹੈਗਾ। ਹਾਂਜੀ, ਤੋਰ ਲਿਓ ਜੀ। ਆਹ ਦੇਖੋ ਜੀ, ਕੱਦ ਕਾਠੀ ਚੰਗਾ ਹੈਗਾ, ਬਿਲਕੁਲ ਨਿੱਗਰ ਜਿਹੜਾ ਮਾਲੀ ਆ, ਤੇ ਕੀਮਤ ਜਿਹੜੀ ਵੀਹ ਹਜ਼ਾਰ ਆ, ਮਾਨਤਾਨ ਮੌਕੇ ਦਾ ਜ਼ਰੂਰ ਹੋ ਜਾਏਗਾ। ਠੀਕ ਆ ਵੀਰੇ, ਲੈ ਆਓ ਜੀ।
ਠੀਕ ਹੈ ਜੀ। ਬਾਕੀ ਗੱਡੀ ਵੀ ਲੱਗਾ ਹੈਗਾ, ਅੱਗੇ ਜੰਪ ਵੀ ਲਾਉਂਦਾ। ਕ੍ਰੋਸ ਕੀਤੀਆਂ ਹੈਗੀਆਂ ਝੋਟੀਆਂ, ਪਰ ਹਜੇ ਉਹ ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀਆਂ ਜਿਹੜੀਆਂ ਇਸ ਤੋਂ ਬਣੀਆਂ ਨੇ। ਇਸ ਤੋਂ ਜਿਹੜੀ
ਬਣੀਆਂ ਡੇਢ ਡੇਢ ਮਹੀਨਾ ਹੋ ਗਿਆ, ਪਰ ਆਪਾਂ ਖਾਲੀ ਕਰਕੇ ਦੇਣੀਆਂ ਵਾ।
ਖਾਲੀ ਕਰਕੇ, ਠੀਕ ਆ। ਸੈਕਿੰਡ ਨੰਬਰ ਤੇ ਜਿਹੜੀ ਵੀਰ ਜੀ ਇਹ ਝੋਟੀ ਆ, ਜਾਫਰਾਬਾਦੀ ਜਾਗੀ ਜੀ, ਠੀਕ ਆ।
ਜਾਫਰਾਬਾਦੀ। ਹਾਂਜੀ।
ਤੇ ਇਹਦੀ ਉਮਰ ਵੀਰ ਦੱਸੀ ਆ ਕਿੰਨੀ?
ਇਹਦੀ ਵੀ ਢਾਈ ਕੁ ਸਾਲ ਹੀ ਆ।
ਢਾਈ ਕੁ ਸਾਲ ਹੀ ਆ। ਮੂੰਹੋਂ ਵੀ ਘੱਟੋ ਘੱਟ ਦੋਂਦੀ ਹੋਵੇਗੀ ਨਾ।
ਦੋਂਦੀ, ਹਾਂਜੀ।
ਠੀਕ ਆ। ਤੇ ਢਾਈ ਸਾਲ ਦੀ ਉਮਰ ਨੇ, ਉਮਰ ਹੈਗੀ ਵੀਰ ਨੇ ਦੱਸਿਆ। ਤੇ ਬਾਕੀ ਝੋਲੀ ਵਗੈਰਾ ਜਿਹੜੀ ਚੈੱਕ ਕਰਕੇ ਚੰਗੀ ਤਰ੍ਹਾਂ ਵੇਖੋ। ਆ ਵੇਖੋ ਜੀ, ਝੋਲੀ ਝਾਲੀ ਬਹੁਤ ਵਧੀਆ। ਤੇ ਥਣ ਥੁਣ ਵੀ ਜਿਹੜੇ ਹੈਗੇ ਬਿਲਕੁਲ ਚਾਰ ਆ। ਐਨੀਮਲ ਦੇ ਜਿਹੜੇ ਚਾਰ ਥਣ ਦੋਸਤੋ, ਚਾਰ ਹੀ ਦੱਸਾਂਗੇ, ਕਿਉਂਕਿ ਜੇ ਕਿਸੇ ਵੀਰ ਨੇ ਲੈ ਕੇ ਜਾਣਾ ਤੇ ਪਤਾ ਹੋਣਾ ਬਹੁਤ ਲਾਜ਼ਮੀ ਹੈ, ਪੰਜਵਾਂ ਥਣ ਨਾ ਹੋਊਗਾ। ਤੇ ਇਹਨੂੰ ਖੋਲ ਕੇ ਵੀਰ ਦਿਖਾਈਏ। ਤੇ ਗੁਰਮੀਤ ਭਾਈ, ਇਹਦੀ ਜਿਹੜੀ ਮੁੱਲ ਡਿਮਾਂਡ ਕੀ ਹੈ?
ਪੱਚੀ ਹਜ਼ਾਰ ਰੁਪਈਆ ਇਹਦੀ।
ਪੱਚੀ ਹਜ਼ਾਰ। ਪੱਚੀ ਹਜ਼ਾਰ ਜਿਹੜੀ ਕੀਮਤ ਆ। ਤੋਰ ਲਓ ਜੀ, ਆ ਕਰੋ ਚੈੱਕ। ਠੀਕ ਹੈ ਜੀ। ਵਧੀਆ ਚੰਗੀ ਜਿਹੜੀ ਥਣ ਥੁਣ ਦੀ ਕੁਆਲਿਟੀ ਹੈ, ਸਪੇਸ ਸਪੂਸ ਚੰਗੀ ਹੈਗੀ ਆ, ਗੈਪ ਅੰਤਰ ਪੂਰਾ ਥਣਾਂ ਦੇ ਵਿੱਚ। ਤੇ ਪਿੱਠ ਪੁੱਠੇ ਤੋਂ ਤੁਸੀਂ ਵੇਖੋਗੇ ਬਿਲਕੁਲ ਰਾਜੀ ਜਿਹੜੀ ਝੋਟੀ ਆ, ਤਕਰੀਬਨ ਦੋਂਦੀ ਆ, ਢਾਈ ਕੁ ਸਾਲ ਦੇ ਜਿਹੜੀ ਨੇੜੇ ਤੇੜੇ ਏਜ ਆ। ਠੀਕ ਹੈ ਜੀ, ਮੋੜ ਲਈਏ, ਲੈ ਜਾਓ ਜੀ। ਠੀਕ ਆ, ਪੱਚੀ ਹਜ਼ਾਰ ਵੀਰ ਜੀ ਲਾਸਟ ਦੀ ਜਿਹੜੀ ਡਿਮਾਂਡ ਦੱਸੀ ਹੈ ਨਾ ਜੀ, ਵਿੱਚ ਗੁੰਜਾਇਸ਼ ਹੋ ਜਾਏਗੀ ਨਾ ਵਿੱਚ ਮਾਨਤਾਨ ਜੀ?
ਹਾਂਜੀ ਭਾਜੀ, ਹੋ ਜਾਏਗੀ ਭਾਜੀ, ਹੋ ਜਾਏਗੀ।
ਠੀਕ ਹੈ ਜੀ, ਆਜੋ ਵੀਰ ਜੀ ਅੱਗੇ। ਸੋ ਇੱਕ ਜਿਹੜੀ ਤੀਜੇ ਨੰਬਰ ਤੇ ਆ ਦੋਸਤੋ, ਇਹ ਵੀ ਤਕਰੀਬਨ ਤੁਸੀਂ ਝੋਟੀ ਮੰਨ ਲਓ, ਥੋੜਾ ਜਿਹਾ ਸਮਾਂ ਗਵਾਇਆ ਹੋਵੇਗਾ। ਵੀਰ ਜੀ ਉਮਰ ਇਹਦੀ ਕਿੰਨੀ ਕੁ ਹੋਵੇਗੀ ਵਿੱਚ?
ਤਿੰਨ ਕੁ ਸਾਲ ਹੈਗੀ ਇਹਦੀ।
ਤਿੰਨ ਕੁ ਸਾਲ ਆ। ਹਜੇ ਇਹ ਵੀ ਬਣੀ ਬੁਣੀ ਨਹੀਂ, ਹਜੇ ਖਾਲੀ ਕਹਿ ਕੇ ਦੇਵਾਂਗੇ ਜੀ।
ਬਣੀ ਆ, ਡੇਢ ਮਹੀਨਾ ਹੋ ਗਿਆ, ਪਰ ਆਪਾਂ ਖਾਲੀ ਕਰਕੇ ਦੇਵਾਂਗੇ।
ਹਾਂਜੀ ਠੀਕ ਹੈ ਜੀ। ਬਣੀ ਆ ਦੋਸਤੋ, ਪਰ ਡੇਢ ਕੁ ਮਹੀਨੇ ਆ, ਚੈੱਕ ਪਾਸ ਦੇ ਵਿੱਚ ਨਹੀਂ ਆਉਂਦੀ ਗੀ। ਤੇ ਤਿੰਨ ਤੋਂ ਸਾਢੇ ਤਿੰਨ ਸਾਲ, ਤਿੰਨ ਸਾਲ ਦੀ ਜਿਹੜੀ ਤੁਸੀਂ ਉਮਰ ਘੱਟੋ ਘੱਟ ਅਸੀਂ ਮੰਨ ਮੰਨ ਸਕਦੇ ਜੀ, ਪਰ ਵੀਰ ਤਿੰਨ ਸਾਲ ਹੀ ਕਹਿੰਦਾ, ਘਰ ਦਾ ਮਾਲ ਆ, ਬਾਕੀ ਹੋਵੇਗੀ ਤਿੰਨ ਸਾਲ ਹੀ। ਠੀਕ ਹੈ ਜੀ। ਤੇ ਡੇਢ ਮਹੀਨੇ ਦੀ ਜਿਹੜੀ ਅੱਗੇ ਬਣੀ ਆ, ਹਜੇ ਚੈੱਕ ਪਾਸ ਵਿੱਚ ਨਹੀਂ ਆਉਂਦੀ। ਠੀਕ ਹੈ, ਖੋਲੋ ਭਰਾ ਇਹਨੂੰ ਵੀ। ਤੇ ਇਹਦਾ ਵੀਰ ਮੁੱਲ ਵੀ ਜ਼ਰੂਰ ਨਾਲ ਹੀ ਦੱਸ ਦਈਏ।
ਇਹਦਾ ਵੀ ਵੀਹ ਹਜ਼ਾਰ।
ਵੀਹ ਹਜ਼ਾਰ ਹੀ ਹੈ। ਵੀਹ ਹਜ਼ਾਰ ਜਾਂ ਕਿੰਨਾ ਸੀਗਾ ਜੀ?
ਵੀਹ।
ਅੱਛਾ ਜੀ। ਸੋ ਅੱਗੇ ਜਿਹੜੀ ਦੋਸਤੋ ਸਾਂਭ ਸੰਭਾਲ ਦੀ ਗੱਲ ਆ, ਅੱਗੇ ਪਸ਼ੂ ਕੋਈ ਵੀ ਤੁਸੀਂ ਲੈ ਕੇ ਜਾਵੋ, ਅੱਗੇ ਸਾਂਭ ਸੰਭਾਲ ਕਰ ਸਕਦੇ, ਬਿਲਕੁਲ ਜੈਨੂਅਨ ਜੇ ਰੇਟ ਆ। ਤੇ ਕਾਰਨ ਜਿਹੜਾ ਵੀਰ ਦਾ ਬਾਹਰ ਦਾ, ਮੈਂ ਇੱਕ ਵਾਰੀ ਫੇਰ ਰਿਪੀਟ ਕਰਦਾ ਨਾ, ਬਾਹਰ ਫੋਰਨ ਦਾ ਜਿਹੜਾ ਕੰਮ ਬਣਿਆ ਸੀਗਾ, ਉਹਦੇ ਕਰਕੇ ਜਿਹੜੇ ਸਾਰੇ ਐਨੀਮਲ ਆ ਸੇਲ ਵੀਰ ਕਰਦਾ ਪਿਆ। ਤੇ ਝੋਟੀ ਜਿਹੜੀ ਆ ਦੋਸਤੋ ਇਹ ਬਿਲਕੁਲ ਸਾਂਭ ਸੰਭਾਲ ਜਦੋਂ ਤੁਸੀਂ ਜਾ ਕੇ ਕੀਤੀ ਤੇ ਬਿਲਕੁਲ ਅੱਗੇ ਬਣੀ ਤਾਂ ਹੈਗੀ, ਵੀਰ ਕਹਿੰਦਾ ਵੀ ਡੇਢ ਕੁ ਮਹੀਨੇ ਦੀ। ਸੋ ਚੈੱਕ ਪਾਸ ਹੋ ਜੇ ਤਾਂ ਤੁਹਾਡੀ ਜਿਹੜੀ ਕਿਸਮਤ ਆ।
ਠੀਕ ਆ। ਇਸ ਤੋਂ ਬਾਅਦ ਵੀਰੇ ਇੱਕ ਹੋਰ ਜਿਹੜੀ ਆ ਝੋਟੀ ਆ ਆਪਣੀ, ਕਿੰਨੀ ਕੁ ਉਮਰ ਹੈਗੀ ਇਸ ਕੱਟੀ ਦੀ?
ਦੋ ਸਾਲ।
ਦੋ ਸਾਲ ਦੀ ਉਮਰ ਆ ਦੋਸਤੋ। ਬਿਲਕੁਲ ਮਨਕੀ ਜਿਹੜੀ ਬਿੱਲੀ ਅੱਖ ਆ ਤੇ ਸਿੰਗ ਸੁੰਗ ਦੀ ਬਹੁਤ ਵਧੀਆ ਕੁੰਡੀ ਸਿੰਗ ਆ ਤੇ ਮੱਥਾ ਬੱਲਾ ਤੇ ਦੋਂਦੀ ਹੈਗੀ ਇਹ ਵੀ।
ਦੋਂਦੀ।
ਨਿਸ਼ਾਨ ਪ੍ਰੋਪਰ ਜਿਹੜੇ ਮਗਰਲੇ ਪੈਰਾਂ ਤੇ ਵੀ ਦਿਖਾਈ ਦੇ ਰਹੇ ਹੋਣਗੇ ਤੁਹਾਨੂੰ। ਤੇ ਦੋ ਸਾਲ ਦੀ ਵੀਰ ਕਹਿੰਦੇ ਵੀ ਉਮਰ ਹੈਗੀ, ਠੀਕ ਆ। ਝੋਟੀ ਚੰਗੀ ਆ। ਬਾਕੀ ਵੀਰ ਜੀ ਥੋੜੀ ਸਾਂਭ ਸੰਭਾਲ ਵਾਲੇ ਪਾਸਿਓਂ ਪਸ਼ੂ ਹਾਈਟ ਹੂਟ ਵੈਸੇ ਥੋੜੀ ਜਿਹੀ ਘੱਟ ਰਹੇਗੀ ਤੇ ਬਾਕੀ ਪਸ਼ੂ ਐਨੀਮਲ ਚੰਗਾ। ਖੋਲੀਏ ਭਰਾ ਜੀ। ਇਹਦੀ ਕੀਮਤ ਵੀਰੇ ਕਿੰਨੀ ਕਰਦੇ?
ਇਹਦੇ ਵੀ ਵੀਹ ਹਜ਼ਾਰ ਹੀ।
ਵੀਹ ਹਜ਼ਾਰ। ਸੋ ਦੋਸਤੋ ਕੋਈ ਬੜਾ ਨਜਾਇਜ਼ ਜਿਹੜਾ ਮੁੱਲ ਨਹੀਂਗਾ, ਬਿਲਕੁਲ ਜੈਨੂਅਨ ਜੇ ਰੇਟ ਆ।
ਤਿੰਨਾਂ ਦੇ ਵੀਹ ਵੀਹ।
ਅੱਗੇ ਤੁਸੀਂ ਲੈ ਕੇ ਜਾਓਗੇ ਸਾਂਭ ਸੰਭਾਲ ਦੇ ਵਿੱਚ ਪਸ਼ੂ ਨੂੰ, ਹੋਰ ਵੀ ਅੱਗੇ ਤੁਸੀਂ ਗਰੋਥ ਕਰਵਾ ਸਕਦੇ ਜੇ। ਵਧੀਆ ਚੰਗਾ ਪਸ਼ੂ ਜਿਹੜਾ ਤਿਆਰ ਕਰਕੇ ਤੁਸੀਂ। ਆਹ ਵੇਖੋ ਜੀ, ਸਿੰਗੀ ਸੁੰਗੀ ਬਹੁਤ ਵਧੀਆ, ਅੱਖ ਬਿੱਲੀ ਮਣਕੀ ਬਿਲਕੁਲ ਅੱਖ ਆ, ਠੀਕ ਆ। ਮੁੱਲ ਕੀਮਤ ਵੀਰ ਨੇ ਦੱਸੀ ਆ ਤਕਰੀਬਨ ਵੀਹ ਹਜ਼ਾਰ ਜਿਹੜੀ ਇਸ ਦੀ ਜਿਹੜੀ ਡਿਮਾਂਡ ਆ, ਠੀਕ ਹੈ ਜੀ। ਬਾਕੀ ਥਣਾਂ ਦੀ ਝੋਲੀ ਦੀ ਤੁਸੀਂ ਵੇਖ ਸਕਦੇ ਹੋ, ਚੰਗੀ ਸੋਹਣੇ ਵੱਟ ਵੁੱਟ ਪੈਂਦੇ, ਚੰਗੀ ਸੋਹਣੀ ਝੋਲੀ ਆ। ਤੇ ਠੀਕ ਆ ਵੀਰ ਜੀ, ਅਗਲੇ ਬੰਨੇ ਜਿਹੜੀ ਆ ਮੱਝ ਆ ਗਈ ਆ, ਪਾਈਏ ਚੱਲਣਾ ਵੀਰ ਜੀ, ਕੀ ਦੀ ਡਿਟੇਲ ਹੈਗੀ ਇਸ ਮੱਝ ਦੀ?
ਇਹਦੇ ਵੀਰ ਜੀ, ਇਹ ਵੀ ਸੂਣ ਵਾਲੀ, ਡੇਢ ਮਹੀਨਾ ਹੋ ਗਿਆ। ਦੁੱਧ ਵੀ ਦਿੰਦੀ ਜੇ ਤਿੰਨ ਕਿੱਲੋ।
ਅੱਛਾ ਜੀ,
ਇੱਕ ਟਾਈਮ ਟੀਕਾ ਲਵਾ ਕੇ ਮਿਲਦੀ ਆ, ਇੱਕ ਟਾਈਮ ਇਦਾਂ ਮਿਲਦੀ ਆ ਪਹਾੜੇ ਤੇ।
ਠੀਕ ਆ ਜੀ। ਤੇ
ਤੇ ਇਹਦਾ ਮੁੱਲ ਹੈਗਾ ਵਾ ਛੱਬੀ ਹਜ਼ਾਰ।
ਛੱਬੀ ਹਜ਼ਾਰ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋਇਆ ਇਹਨੂੰ?
ਹੋ ਗਿਆ ਹੋਣਾ ਵਾ, ਸਾਲ ਹੀ ਹੋ ਗਿਆ ਹੋਣਾ ਸਾਹਿਬ ਜੀ।
ਸਾਲ ਦੇ ਲਾਗੇ ਤੱਕ ਆ, ਮਤਲਬ ਕਿ ਅੱਗੇ ਖਾਲੀ ਕਹਿ ਕੇ ਆਪਾਂ ਦੇਣੀ ਹੈ ਨਾ ਇਹ ਖਾਲੀ।
ਹੂੰ ਖਾਲੀ ਕਰਕੇ ਕਹਿ ਗਏ, ਅੱਗੇ ਕਿਸਮਤ ਉਹਦੀ।
ਠੀਕ ਆ। ਤਿੰਨ ਕਿੱਲੋ ਜਿਹੜਾ ਦੋਸਤੋ ਦੁੱਧ ਹੈਗਾ ਹੁਣ, ਡੇਢ ਡੇਢ ਕਿੱਲੋ ਜਿਹੜਾ ਦੋਨੋਂ ਡੰਗਾਂ ਦਾ, ਤੇ
ਪ੍ਰੋਪਰ ਤਿੰਨ ਹੈਗਾ ਵਾ, ਦੱਸਣ ਨੂੰ ਜਿੰਨਾ ਮਰਜ਼ੀ ਦੱਸੀਏ, ਤਿੰਨ ਹੈਗਾ। ਬੰਦਾ ਚੋ ਕੇ ਵੇਖ ਲੇ ਦੋ ਡੰਗ, ਤਿੰਨ ਡੰਗ ਭਾਵੇਂ।
ਤੇ ਇੱਕ ਟਾਈਮ ਪਹਾੜੇ ਤੇ ਇੱਕ ਟਾਈਮ ਟੀਕਾ ਲੈਂਦੀ ਹੈ ਦੋਨੋਂ।
ਦੋਵੇਂ ਟਾਈਮ, ਹਾਂਜੀ ਹਾਂਜੀ, ਦੋਵੇਂ ਟਾਈਮ ਪਹਾੜਾਂ ਤੇ ਪਾਉਣਾ ਹੀ ਪੈਂਦਾ, ਇੱਕ ਟਾਈਮ ਇਦਾਂ ਮਿਲ ਪੈਂਦੀ ਆ।
ਹਾਂ, ਇੱਕ ਟਾਈਮ ਇਸ ਤਰ੍ਹਾਂ ਮਿਲ ਪੈਂਦੀ ਹੈ, ਠੀਕ ਆ। ਤੇ ਸੂਆ ਵੀਰ ਜੀ ਘੱਟੋ ਘੱਟ ਕਿੰਨਾ ਵਾ, ਤੀਜਾ ਜਾਂ ਚੌਥੇ ਸੂਏ ਦੀ ਸੂਏ ਸੂਈ ਹੋਵੇਗੀ ਜਾਂ ਇਸ ਤੋਂ ਚੌਥਾ ਪੰਜਵਾਂ ਹੈਗਾ।
ਹੋਣਾ ਚੌਥਾ ਪੰਜਵਾਂ ਹੈਗਾ ਸਾਹਿਬ ਜੀ। ਹੂੰ
ਤੇ ਛੱਬੀ ਹਜ਼ਾਰ ਮੁੱਲ ਆ। ਆਪਾਂ ਖੋਲ ਕੇ ਇਹਨੂੰ ਤਸੱਲੀ ਨਾਲ ਬਾਹਰ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ। ਬਾਕੀ ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਥਣ ਥੁਣ ਵੀ ਪ੍ਰੋਪਰ ਤਿੰਨ ਚਾਰੇ ਚੱਲਦੇ ਨਾ ਜੀ?
ਚਾਰੇ ਚਾਰੇ, ਹਾਂਜੀ।
ਠੀਕ ਆ, ਚਾਰੇ ਥਣ ਚੱਲਦੇ ਆ ਦੋਸਤੋ। ਤੇ ਚੌਥਾ ਸੂਆ ਵੀ ਮੰਨ ਸਕਦੇ ਹੋ, ਪੰਜਵਾਂ ਵੀ ਮੰਨ ਸਕਦੇ ਹੋ। ਵੀਰ ਨੇ ਕਿਹਾ ਤਕਰੀਬਨ ਹੁਣ ਬਾਕੀ ਖਾਲੀ ਜਿਹੜਾ ਸਮਝ ਕੇ ਤੁਸੀਂ ਲੈ ਕੇ ਜਾ ਸਕਦੇ ਹੋ, ਬਣੀ ਨਹੀਂ ਹੈਗੀ ਗੀ। ਤੇ ਬਾਕੀ ਥਣਾਂ ਦੀ ਪ੍ਰੋਪਰ ਵਧੀਆ ਥਣ ਚੱਲਦੇ ਆ। ਦੁੱਧ ਵੀ ਹੁਣ ਮੌਕੇ ਦਾ ਬਾਈ ਨੇ ਦੱਸਿਆ ਵੀ ਤਿੰਨ ਕਿਲੋ ਜਿਹੜਾ ਮੌਕੇ ਦਾ ਦੁੱਧ ਹੈਗਾ ਥੱਲੇ, ਤੇ ਚਵਾਈ ਸਾਰੇ ਥਣਾਂ ਦੀ ਇੱਕ ਨੰਬਰ ਆ। ਸੋ ਤਸੱਲੀ ਲਈ ਤੁਸੀਂ ਵਿਜ਼ਿਟ ਜ਼ਰੂਰ ਕਰ ਲਿਓ। ਸਰਹਾਲੀ ਜਿਹੜਾ ਵੱਡੀ ਸਰਹਾਲੀ ਪਹੁੰਚ ਕੇ ਤੁਸੀਂ ਵਿਜ਼ਿਟ ਕਰਕੇ ਤਸੱਲੀ ਕਰ ਲਿਓ ਐਨੀਮਲ ਦੀ। ਤੇ ਭਾਅ ਪੜਤਾ ਜਿਹੜਾ ਹੈਗਾ ਕੋਈ ਫਿਕਸ ਨਹੀਂ ਹੈਗਾ, ਛੱਬੀ ਹਜ਼ਾਰ ਜਿਹੜੀ ਡਿਮਾਂਡ ਆ। ਸੋ ਦੇ ਲੈ ਇਹਦੇ ਟਾਈਮ ਮਾਨਤਾਨ ਜਿੰਨਾ ਵੀ ਹੋਣਾ ਹੋਇਆ ਜ਼ਰੂਰ ਤੁਹਾਡਾ ਹੋ ਜਾਏਗਾ। ਠੀਕ ਹੈ ਜੀ, ਠੀਕ ਆ, ਠੀਕ ਆ। ਵੀਰ ਜੀ, ਅਗਲੇ ਨੰਬਰ ਤੇ ਆਪਣੇ ਕੋਲ ਗਾਂ ਵੈੜ ਵਿਕਾਊ ਹੈ ਜੀ। ਕੀ ਇਸ ਦੀ ਡਿਟੇਲ ਆ ਵੀਰ ਜੀ? ਕਿੰਨੇ ਕੁ ਦਿਨ ਹੋ ਗਏ ਇਸ ਨੂੰ ਸੂਈ ਨੂੰ?
ਚੌਥਾ ਦਿਨ ਅੱਜ ਤੇ ਚੌਦਾਂ ਤੋਂ ਪਲੱਸ ਹੀ ਬੋਲਾ ਵਾ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਹਿਲੇ ਸੂਏ ਵੈੜ ਆ,
ਤੇ ਬੱਚਾ ਮਗਰ ਵੱਛੀ ਹੈ ਜੀ?
ਵੱਛਾ ਵਾ।
ਵੱਛਾ ਹੈ ਮਗਰ, ਮੇਲ ਕਾਫ ਆ ਮਗਰ।
ਹਾਂਜੀ,
ਤੇ ਸੂਆ ਵੀਰ ਕਿੰਨਵਾਂ ਸੂਈ ਹੈ?
ਪਹਿਲਾ ਪਹਿਲਾ।
ਪਹਿਲਾਂ ਜਿਹੜੀ ਦੋਸਤੋ ਤੁਸੀਂ ਚੈੱਕ ਕਰੋ, ਪਹਿਲਣ ਵੈੜ ਸੂਈ ਆ, ਤਕਰੀਬਨ ਅੱਜ ਚੌਥਾ ਦਿਨ ਆ ਨਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬੌਲਾ ਬੌਲੇ ਦੇ ਵਿੱਚ ਹੁਣ ਕਿੰਨਾ? ਚੌਦਾਂ ਪੰਦਰਾਂ।
ਚੌਦਾਂ ਪਲੱਸ ਹੀ ਆ, ਅਸੀਂ ਚਵਾ ਕੇ ਦੇਵਾਂਗੇ ਤਿੰਨ ਚਾਰ ਡੰਗ ਚੋਲੇ ਜਿਹੜਾ ਮਰਜ਼ੀ ਆਵੇ।
ਠੀਕ, ਆ ਜਾਓ ਵੀਰ ਜੀ, ਲੈ ਆਓ ਬਾਹਰ। ਤੇ ਇੱਕ ਵੀਰ ਮੁੱਲ ਦਾ ਵੀ ਡਿਮਾਂਡ ਵੀ ਜ਼ਰੂਰ ਦੱਸ ਦਈਏ।
ਚਾਲੀ ਹਜ਼ਾਰ।
ਚਾਲੀ ਹਜ਼ਾਰ ਜਿਹੜੀ ਦੋਸਤੋ ਕੀਮਤ। ਤੇ ਥਣ ਦੇ ਵਿੱਚ ਤੁਸੀਂ ਵੇਖ ਸਕਦੇ ਜੇ, ਥਣ ਬੇਸ਼ੱਕ ਪਹਿਲਣ ਵੈੜ ਸੂਈ ਆ, ਥਣ ਥੋੜਾ ਜਿਹਾ ਛੋਟਾ ਹੋ ਵਿਖਾਉਂਦੀ ਆ, ਬਾਕੀ ਪ੍ਰੋਪਰ ਵੈੜ ਹਵਾਨੇ ਵਾਲੇ ਪਾਸਿਓਂ ਬਹੁਤ ਖੂਬਸੂਰਤ ਹੈਗੀ ਆ। ਅਡਰ ਦੀ ਕੁਆਲਿਟੀ ਜਿਹੜੀ ਹੈਗੀ ਆ ਵੈੜ ਤੋਂ ਖੁਦ ਜਿਹੜਾ ਪੱਟਾਂ ਦੇ ਸੰਨ ਦੇ ਵਿੱਚ ਜਿਹੜਾ ਦੋਸਤੋ ਲੇਵਾ ਹਵਾਨਾ ਰੱਖਿਆ, ਤੇ ਲੇਵਾ ਲੈ ਕੇ ਤੁਰਨਾ ਥੋੜਾ ਜਿਹਾ ਐਨੀਮਲ ਨੂੰ ਔਖਾ ਹੋ ਜਾਂਦਾ। ਆ ਵੇਖੋ, ਥੋੜਾ ਜਿਹਾ ਵੀ ਹੋਰ ਤੋਰ ਲਈਏ। ਆ ਕਰੋ ਚੈੱਕ ਜੀ। ਤੇ ਕੀਮਤ ਜਿਹੜੀ ਆ ਡਿਮਾਂਡ ਵੀਰ ਨੇ ਚਾਲੀ ਹਜ਼ਾਰ ਕੀਤੀ ਆ। ਠੀਕ ਹੈ, ਲਿਓ ਜੀ, ਵੈੜ ਚੰਗੀ ਆ ਤੇ ਅੱਜ ਚੌਥਾ ਦਿਨ ਆ ਦੋਸਤੋ। ਬਾਕੀ ਤਸੱਲੀ ਲਈ ਤੁਸੀਂ ਦੋ ਟਾਈਮ ਦੀ, ਚਾਰ ਟਾਈਮ ਦੀ ਜਿਹੜੀ ਹੈਗੀ ਚਵਾਈ ਆ, ਉਹ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਠੀਕ ਹੈ ਜੀ। ਬਾਕੀ ਆ ਬੈਕ ਸਾਈਡ ਤੋਂ ਜਿਹੜੀ ਥਣਾਂ ਦੀ ਕੁਆਲਿਟੀ ਆ, ਹਵਾਨੇ ਦੀ ਆ, ਬਿਲਕੁਲ ਤੁਸੀਂ ਦੇਖ ਸਕਦੇ ਹੋ। ਚਵਾਈ ਆ ਤਕਰੀਬਨ ਪਹਿਲਾ ਸੂਆ ਸੂਣ ਕਰਕੇ ਦੋਸਤੋ ਥਣ ਜਿਹੜਾ ਉਹ ਮੈਂ ਪਹਿਲਾਂ ਦੱਸਤਾ ਵੀ ਥਣ ਛੋਟਾ ਰੱਖਦੀ ਆ, ਬਾਕੀ ਪ੍ਰੋਪਰ ਵੈੜ ਚੰਗੀ ਆ ਓਵਰਆਲ। ਤੇ ਫੇਸ ਵੱਲੋਂ ਵੀ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆਹ ਫੇਸ ਦੀ ਕੁਆਲਿਟੀ ਜੀ। ਠੀਕ ਹੈ। ਆਹ ਜਿਹੜਾ ਬੱਚਾ ਹੈਗਾ ਦੋਸਤੋ ਮਗਰ ਮੇਲ ਕਾਫ, ਠੀਕ ਹੈ ਜੀ, ਬੱਚਾ ਹੈਗਾ ਨੀਚੇ ਇਸ ਵੈੜ ਦੇ। ਆਹ ਦੇਖੋ ਜੀ, ਠੀਕ ਹੈ।
ਆਹੋ, ਉਹ ਦੁੱਧ ਜ਼ਿਆਦਾ ਛੱਡ ਦਈਦਾ ਵੇਖਣਾ
ਪੂਰਾ ਐਕਟਿਵ ਨਾਲ ਬੱਚਾ, ਠੀਕ ਹੈ ਜੀ।
ਘਟਾ ਦੇਣੀ ਨਾ ਜਾਨ ਪਾ ਕੇ।
ਠੀਕ ਹੈ ਦੋਸਤੋ, ਅਗਲੇ ਨੰਬਰ ਤੇ ਇੱਕ ਜਰਸੀ ਵੈੜ ਵੀ ਵੀਰ ਉਹਨਾਂ ਦੇ ਕੋਲ ਵਿਕਾਊ ਆ। ਜਰਸੀ ਵੈੜ ਦੀ ਪ੍ਰੋਪਰ ਇਨਫੋਰਮੇਸ਼ਨ ਆਪਾਂ ਵੀਰ ਤੋਂ ਪਹਿਲਾਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਰੇ, ਜਰਸੀ ਦੇ ਵਿੱਚ ਵੈੜ ਆ, ਇਹ ਵੀ ਪਹਿਲਾਂ ਨਹੀਂ ਸੂਈ ਆਪਣੇ ਕੋਲ?
ਹਾਂਜੀ ਵੀਰ ਜੀ, ਇਹ ਵੀ ਪਹਿਲਣ ਸੂਈ ਆ ਤੇ ਇਹ ਵੀ ਘਰ ਦੀ ਵਹਿੜ ਆ ਤੇ ਇਹਦੇ ਥੱਲੇ ਨਾ ਚੌਦਾਂ ਤੋਂ ਪਲੱਸ ਹੀ ਦੁੱਧ ਆ ਠੰਡਾ ਕਰਕੇ।
ਠੀਕ ਹੈ ਜੀ, ਠੀਕ। ਬੱਚਾ ਮਗਰ ਵੱਛੀ ਹੈ ਜੀ?
ਹਾਂਜੀ, ਵੱਛੀ ਆ।
ਵੱਛੀ ਆ ਗਈ ਦੋਸਤੋ, ਤੇ ਪਹਿਲਾਂ ਨਹੀਂ ਇਹ ਵੈੜ ਸੂਈ ਆ, ਤੇ ਚੌਦਾਂ ਤੋਂ ਵੀਰ ਕਹਿੰਦਾ ਪਲੱਸ ਜਿਹੜਾ ਹੁਣ ਬੌਲੇ ਦੇ ਵਿੱਚ ਆ। ਤੇ ਦਿਨ ਤੀਜਾ ਕੋਈ ਇਹਨੂੰ ਜੀ ਜ਼ਿਆਦੇ ਦਸ ਬਾਰਾਂ ਦਿਨ ਆ, ਫਿਰ ਦੁੱਧ ਤੇ ਆ ਗਈ ਨਾ ਇਹ?
ਨਹੀਂ, ਇਹਨੂੰ ਇਹਨੂੰ ਦਸ ਬਾਰਾਂ ਦਿਨ ਹੋ ਗਏ ਆ। ਹਾਂਜੀ, ਇਹ ਦੁੱਧ ਤੇ ਆ, ਉਹ ਬੋਲੇ ਤੇ ਆ।
ਹਾਂਜੀ ਹਾਂਜੀ, ਇਹ ਦੁੱਧ ਤੇ ਆ ਫਿਰ।
ਹਾਂਜੀ,
ਠੀਕ ਹੈ ਜੀ। ਦੁੱਧ ਹੁਣ ਕਿੰਨਾ ਦੱਸਿਆ ਸਹੀ ਜੀ?
ਚੌਦਾਂ ਤੋਂ ਪਲੱਸ ਹੀ ਆ, ਚੌਦਾਂ ਹੀ ਮੰਨੋ ਠੰਡਾ ਕਰਕੇ।
ਠੀਕ ਹੈ ਜੀ, ਠੀਕ ਆ,
ਸੱਤ ਲੀਟਰ, ਸਾਢੇ ਸੱਤ ਲੀਟਰ ਇੱਕ ਟਾਈਮ ਦਾ।
ਠੀਕ ਆ। ਚੌਦਾਂ ਲੀਟਰ ਜਿਹੜਾ ਦੋਸਤੋ ਤੁਸੀਂ ਦੁੱਧ ਮੰਨ ਕੇ ਲੈ ਕੇ ਜਾ ਸਕਦੇ ਜੇ। ਤਸੱਲੀ ਮੈਂ ਵਾਰ-ਵਾਰ ਕਹਿੰਦਾ, ਤਸੱਲੀ ਤੁਸੀਂ ਆਪ ਨੇ ਖੁਦ ਨੇ ਕਰਨੀ ਆ ਘਰੇ ਵਿਜ਼ਿਟ ਕਰਕੇ, ਦੋ ਟਾਈਮ ਦੀ, ਚਾਰ ਟਾਈਮ ਦੀ। ਠੀਕ ਹੈ ਜੀ। ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਤੁਸੀਂ ਘਰੇ ਵਿਜ਼ਿਟ ਕਰਕੇ ਐਨੀਮਲ ਲੈ ਕੇ ਜਾ ਸਕਦੇ ਜੇ। ਐਨੀਮਲ ਵੀਰ ਦੇ ਕੋਲ ਸਾਰੇ ਵਿਕਾਊ ਆ, ਜਿੰਨੇ ਵੀ ਫਾਰਮ ਤੇ ਹੈਗੇ ਆ। ਆ ਕਰੋ ਚੈੱਕ ਜੀ। ਸੱਤ ਕਿਲੋ ਇੱਕ ਡੰਗ ਦਾ ਦੁੱਧ ਹੈਗਾ ਦੋਸਤੋ। ਸੱਤ ਸੱਤ ਲੀਟਰ ਦੀ ਚਵਾਈ ਤੁਸੀਂ ਇੱਕ ਟਾਈਮ ਤੇ ਸੱਤ ਲੀਟਰ ਦੀ ਇੱਕ ਟਾਈਮ, ਚੌਦਾਂ ਲੀਟਰ ਦੀ ਚਵਾਈ ਹੈਗੀ ਆ। ਜਰਸੀ ਦੀ ਵਹਿੜ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਠੀਕ ਹੈ ਜੀ। ਤੇ ਮਗਰ ਵੀ ਜਿਹੜੀ ਬੱਚੀ ਹੈਗੀ ਆ ਉਹ ਵੀ ਵੱਛੀ ਆ, ਫੀਮੇਲ ਕਾਫ ਇਸ ਦੇ ਥੱਲੇ ਹੈਗੇ ਆ। ਕਰੋ ਚੈੱਕ ਜੀ, ਦੋ ਮਿੰਟ ਵਿੱਚ ਹੀ ਖਿਲਾ ਰਹੇ। ਠੀਕ ਹੈ ਵੀਰੇ, ਲੈ ਕੇ ਮੋੜ ਦੋ। ਸੋ ਵੱਛੀ ਜਿਹੜੀ ਹੈਗੀ ਹੈ ਦੋਸਤੋ ਤੁਸੀਂ ਚੈੱਕ ਕਰ ਲਓ, ਬਿਲਕੁਲ ਜਰਸੀ ਦੇ ਮਗਰ ਜਰਸੀ ਵੈ ਜਿਹੜੀ ਹੈਗੀ ਵੱਛੀ ਤੁਹਾਨੂੰ ਮਿਲੇਗੀ। ਤੇ ਚੌਦਾਂ ਕਿਲੋ ਦੀ ਚਵਾਈ ਹੈਗੀ ਹੈ। ਤੇ ਮੁੱਲ ਵੀਰ ਨੇ ਦੱਸਤਾ। ਤੇ ਵੀਰ ਮੁੱਲ ਕਿੰਨਾ ਸੀਗਾ ਜਰਸੀ ਦਾ?
ਮੁੱਲ ਇਹਦਾ ਮੁੱਲ ਇਹਦਾ ਪੈਂਤੀ ਹਜ਼ਾਰ।
ਪੈਂਤੀ ਹਜ਼ਾਰ। ਬਾਕੀ ਮਾਨਤਾਨ ਵੀਰ ਹੋ ਜਾਏਗਾ ਮੌਕੇ ਤੇ
ਜ਼ਰੂਰ ਹੋਊਗਾ ਜੀ, ਜ਼ਰੂਰ। ਜੋੜਾ ਕੋਈ ਲੈ ਜਾਊਗਾ ਜ਼ਿਆਦਾ ਕਰ ਦਾਂਗੇ।
ਜੇਕਰ ਐਚ ਐਫ ਤੇ।
ਜੋੜਾ ਲੈ ਜਾਊਗਾ ਨਾ ਕੋਈ, ਜ਼ਿਆਦਾ ਕਰ ਦਾਂਗੇ।
ਹਾਂਜੀ ਠੀਕ ਆ, ਬਾਕੀ ਪੈਂਤੀ ਹਜ਼ਾਰ ਦੇ ਵਿੱਚੋਂ ਲੈਸ ਹੋ ਜਾਊਗੀ ਮੌਕੇ। ਠੀਕ ਆ, ਪੈਂਤੀ ਹਜ਼ਾਰ ਵਾਲਾ ਦੋਸਤੋ ਡਿਮਾਂਡ ਆ, ਬਾਕੀ ਲੈਸ ਮੌਕੇ ਤੇ ਆ। ਠੀਕ ਹੈ ਜੀ। ਜਦੋਂ ਤੁਸੀਂ ਸੌਦਾ ਕੀਤਾ ਜੋ ਵੀ ਵਿੱਚੋਂ ਗੁੰਜਾਇਸ਼ ਨਿਕਲਦੀ ਹੋਈ ਜ਼ਰੂਰ ਤੁਹਾਡੀ ਕਰ ਦਿੱਤੀ ਜਾਵੇਗੀ। ਤੇ ਬਿਲਕੁਲ ਬਹਿਣੀ ਵਾਲੇ ਪਾਸੇ ਤੋਂ ਜਿਹੜੀ ਥਣ ਦੀ ਕੁਆਲਿਟੀ ਤੁਸੀਂ ਜ਼ਰੂਰ ਦੇਖ ਲਓ। ਠੀਕ ਆ ਵੀਰੇ, ਇਸ ਤੋਂ ਬਾਅਦ ਹਾਂਜੀ ਸੋ ਲਾਸਟ ਤੇ ਜਿਹੜਾ ਦੋਸਤੋ ਇੱਕ ਇੱਕ ਕੱਟਾ ਵਿਕਾਊ ਆ। ਤੇ ਉਮਰ ਵੀਰ ਤਕਰੀਬਨ ਇਹਦੀ ਕਿੰਨੇ, ਤਿੰਨ ਚਾਰ ਮਹੀਨੇ ਹੋਵੇਗੀ?
ਠੀਕ ਆ, ਤਿੰਨ ਚਾਰ ਮਹੀਨੇ ਉਮਰ ਆ ਦੋਸਤੋ, ਲਾਸਟ ਤੇ ਕੱਟਾ ਵਿਕਾਊ ਆ। ਤੇ ਗੱਲ ਇਹ ਹੈਗੀ ਆ ਵੀ ਜੇਕਰ ਇਹਨਾਂ ਦੇ ਵਿੱਚੋਂ ਕੋਈ ਵਧੇਰੇ ਪਸ਼ੂ ਲਊਗਾ, ਮੰਨ ਲਓ ਵੀ ਕੋਈ ਚਾਰ ਪਸ਼ੂ ਲੈਂਦਾ, ਐਵਰੇਜ ਚਾਰ ਤੋਂ ਉੱਪਰ ਪਸ਼ੂ ਲਊਗਾ, ਤੇ ਕੱਟਾ ਜਿਹੜਾ ਬਿਲਕੁਲ ਨਾਲ ਫ੍ਰੀ ਹੈਗਾ। ਸੋ ਚਾਰ ਐਨੀਮਲ ਜਿਹੜੇ ਆ ਤੁਹਾਨੂੰ ਖਰੀਦਣੇ ਪੈਣਗੇ, ਕੱਟਾ ਜਿਹੜਾ ਦੋਸਤੋ ਬਿਲਕੁਲ ਫ੍ਰੀ ਆ। ਅਦਰਵਾਈਜ਼ ਜੇਕਰ ਤੁਸੀਂ ਇਕੱਲਾ ਜਿਹੜਾ ਇਹ ਕੱਟਾ ਖਰੀਦਦੇ ਹੋ ਤਾਂ ਕੀਮਤ ਜਿਹੜੀ ਤਿੰਨ ਹਜ਼ਾਰ ਹੈਗੀ ਆ। ਬਾਕੀ ਕੱਟੇ ਦੀ ਫੇਸ ਦੀ ਕੁਆਲਿਟੀ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਿੰਦੇ। ਆਹ ਦੇਖੋ ਜੀ, ਸਿੰਗੀ ਸੁੰਗੀ ਜਿਹੜੀ ਹੈਗੀ ਆ ਤਕਰੀਬਨ ਇੱਕ ਡੇਢ ਇੰਚ ਦੀ ਜਿਹੜੀ ਹੈ ਸਿੰਗੀ ਨਿਕਲੀ ਆ। ਤੇ ਆਹ ਦੇਖੋ,
ਉਹਨਾਂ ਥੱਲੇ ਨਾ ਮੈਂ ਉਹਨਾਂ ਨੂੰ
ਓਕੇ। ਸੋ ਦੋਸਤੋ ਇਹ ਐਨੀਮਲ ਸੀਗੇ ਵੀਰ ਹੁਣਾਂ ਦੇ ਕੋਲ, ਘੱਟੋ ਘੱਟ ਅੱਠ ਨੌ ਜਿਹੜੇ ਐਨੀਮਲ ਆ ਦੋਸਤੋ ਵਿਕਾਊ। ਤੇ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਈ ਹੈਗੀ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਆ। ਚਾਹਵਾਨ ਵੀਰ ਤੁਸੀਂ ਐਨੀਮਲ ਜ਼ਰੂਰ ਖਰੀਦ ਸਕਦੇ ਜੇ। ਝੋਟੀਆਂ, ਕੱਟੀਆਂ, ਵੱਡੇ ਛੋਟੇ ਐਨੀਮਲ ਜਿੰਨੇ ਵੀ ਸੀਗੇ ਉਹ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਵਹਿੜਾਂ ਵੀ ਜਿਹੜੀਆਂ ਹੈਗੀਆਂ ਦੋਸਤੋ ਸੋਹਣੀਆਂ ਸੀ। ਤੇ ਬਾਕੀ ਪ੍ਰੋਪਰ ਆਪਾਂ ਨੰਬਰ ਵੀਰ ਦਾ ਲੈ ਕੇ ਬਿਲਕੁਲ ਉਹਨਾਂ ਤੋਂ ਪੁੱਛ ਲੈਂਦੇ ਆ ਵੀ ਕੀ ਨੰਬਰ ਜਿਨ੍ਹਾਂ ਤੇ ਤੁਸੀਂ ਸੰਪਰਕ ਕਰਨਾ ਹੈ। ਸੋ ਗੁਰਮੀਤ ਵੀਰੇ, ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਈਏ ਜਿਨ੍ਹਾਂ ਤੇ ਸੰਪਰਕ ਕਰਨਾ ਵੀਰਾਂ ਨੇ।
ਪੂ ਪੂਰਾ ਸੱਤ ਸੌ ਚੁਰਾਨਵੇਂ ਪੈਂਹਠ ਪੂਰਾ ਤਿੰਨ ਸੌ।
ਹਾਂ, ਠੀਕ ਹੈ ਜੀ। ਸੋ ਦੋਸਤੋ ਇਹ ਸਨ ਵੀਰ ਗੁਰਮੀਤ। ਫਾਰਮ ਦੇ ਜਿੰਨੇ ਵੀ ਤੁਹਾਨੂੰ ਐਨੀਮਲ ਦਿਖਾਏ ਆ ਦੋਸਤੋ ਸਾਰੇ ਵਿਕਾਊ ਨੇ। ਤੇ ਬਾਕੀ ਸੌਦਾ ਤੁਸੀਂ ਵੀਰ ਦੇ ਨਾਲ ਕਰਨਾ ਹੈਗਾ। ਨੰਬਰ ਜਿਹੜੇ ਬਿਲਕੁਲ ਸਕਰੀਨ ਦੇ ਨੀਚੇ ਆਪਾਂ ਚੱਲਦੇ ਕਰ ਦੇਣੇ ਆ, ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਦੋ ਨੰਬਰ ਵਾਲਾ ਨਾ ਆਵੇ।
ਸੋ ਦੋਸਤੋ ਇੱਕ ਹੋਰ ਰਿਕੁਐਸਟ ਇਹ ਹੈਗੀ ਆ, ਕਿਸੇ ਨੇ ਵੀ ਜਿਹੜਾ ਐਨੀਮਲ ਰੱਖਣਾ, ਘਰੇਲੂ ਵੀਰ ਨੇ ਰੱਖਣਾ, ਘਰੇ ਰੱਖਣ ਵਾਲਾ ਵੀਰ ਹੀ ਖਾਸ ਤੌਰ ਤੇ ਸੰਪਰਕ ਕਰਿਓ। ਦੋ ਨੰਬਰ ਵਾਲੇ ਜਿਹੜੇ ਵੀਰ ਨੇ ਉਹ ਖਾਸ ਤੌਰ ਤੇ ਨਾ ਸੰਪਰਕ ਕਰਿਓ। ਇਹ ਵੀਰ ਵੱਲੋਂ ਜਿਹੜੀ ਇੱਕ ਜ਼ਰੂਰੀ ਅਪੀਲ ਸੀਗੀ, ਠੀਕ ਹੈ ਜੀ। ਜਿਹਨੇ ਕਿ ਘਰੇਲੂ ਪਸ਼ੂ ਨੂੰ ਸਾਂਭ ਸੰਭਾਲ ਕਰਕੇ ਅੱਗੇ ਉਹ ਤੋਂ ਲਾਹਾ ਲੈਣਾ, ਜਿਹੜਾ ਫਾਇਦਾ ਲੈਣਾ, ਉਹ ਵੀਰ ਤੁਸੀਂ ਖਾਸ ਤੌਰ ਤੇ ਸੰਪਰਕ ਕਰਿਓ, ਠੀਕ ਹੈ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।